ਸਦੀ ਪਿਛਲੇ ਦਿਨੀ ਜੋ ਚੰਦਪਾਣ ਦੇ ਵਿੱਚ ਘਟਨਾ ਕਰਮ ਹੋਇਆ ਉਹਦੇ ਵਿੱਚ ਹੋਰਾਂ ਸਾਰਿਆਂ ਦੇ ਨਾਲ ਤੁਹਾਡਾ ਵੀ ਨਾਮ ਬੋਲਦਾ ਹੈ ਤਾਂ ਤੁਹਾਡੀ ਕੀ ਭੂਮਿਕਾ ਸੀ ਜਾਂ ਤੁਹਾਡੇ ਤੇ ਲੱਗੇ ਇਲਜ਼ਾਮ ਜਿਹੜੇ ਉਹ ਕਿੰਨੇ ਸੱਚੇ ਹੈ ਮੈਨੂੰ ਪਹਿਲੀ ਗੱਲ ਤਾਂ ਜਿਹੜੀ ਘਟਨਾ ਹੋਈ ਆ ਬਹੁਤ ਹੀ ਨਿੰਦਨਯੋਗ ਤੇ ਮਾੜੀ ਘਟਨਾ ਹੋਈ ਆ ਨਹੀਂ ਹੋਣੀ ਚਾਹੀਦੀ ਇੱਕ ਨਾਲ ਹੀ ਤੇ ਗਲੀ ਦਾ ਰੌਲਾ ਅਕਸਰ ਹੀ ਪਿੰਡਾਂ ਦੇ ਵਿੱਚ ਰਹਿੰਦਾ ਹੁੰਦਾ ਸੋ ਇੰਨੀ ਛੋਟੀ ਚੀਜ਼ ਤੋਂ ਇੰਨੀ ਵੱਡੀ ਗੱਲ ਕਰਦੇ ਆ ਨਾ ਬਹੁਤ ਹੀ ਮਾੜੀ ਗੱਲ ਆ ਸੋ ਉਹਨੂੰ ਵਧੀਆ ਤਰੀਕੇ ਨਾਲ ਵੀ ਸੁਲਝਾਇਆ ਜਾ ਸਕਦਾ ਸੀ ਦੋਨੇ ਇੰਤਰਾਂ ਨੂੰ ਉਹ ਬਿਠਾ ਕੇ ਸੋ ਪਰ ਜਿਹੜਾ ਵੀ ਕੁਝ ਹੋਇਆ ਐਕਚੁਅਲ 'ਚ ਮੈਨੂੰ ਸ਼ਾਮ ਨੂੰ ਪਤਾ ਲੱਗਿਆ ਮੈਂ ਬਾਹਰ ਸੀਗਾ ਜਿੱਦ ਦਿਨ ਆਇਆ ਸੋ ਉਦੋਂ ਮੈਨੂੰ ਪਤਾ ਲੱਗਿਆ ਵੀ ਇਹ ਕਨਾਲੀ ਦੀ ਘਟਨਾ ਤੋਂ ਏਡੀ ਵੱਡੀ ਗੱਡੀ ਗੱਲ ਉਹ ਬਣ ਗਈ ਸੀ ਸੋ ਪਰ ਮੈਂ ਇਹੀ ਕਹਿਣਾ ਚਾਹੂੰਗਾ ਵੀ ਦੋਨੇ ਧਿਰਾਂ ਸਾਡੀਆਂ ਨਹੀਂ ਆ ਹਾਲਾਂਕਿ ਜਿਹੜਾ ਸਰਪੰਚ ਬਣਿਆ ਮੁੰਡਾ ਉਹ ਮੇਰੇ ਨਾਲ ਜ਼ਰੂਰ ਗੱਲਬਾਤ ਕਰਦਾ ਰਹਿੰਦਾਗਾ ਅਕਸਰ ਹੀ ਤੇ ਪਰ ਫਿਰ ਵੀ ਮੈਂ ਜਾਊਗਾ ਭਾਵੇਂ ਦੂਜੀ ਧਿਰ ਵੀ ਆ ਤੇ ਭਾਵੇਂ ਸਰਪੰਚ ਵਾਲੀ ਇਹਨਾਂ ਦੋਨਾਂ ਦਾ ਕੰਪਰੋਮਾਈਜ਼ ਕਰਕੇ ਜਿਹੜਾ ਇਹ ਘਟਨਾ ਕਰਾ ਮੈਂ ਸਾਰੇ ਨੂੰ ਖਤਮ ਕਰ ਦਿੱਤਾ ਜਾਵੇ ਜਾਂ ਕਿ ਪਿੰਡ ਦੇ ਵਿੱਚ ਜਿਹੜਾ ਭਾਈਚਾਰਾ ਉਹ ਬਣਿਆ ਰਹੇ ਚ ਹੁਣ ਤੱਕ ਜੋ ਕਈ ਲੋਕਾਂ ਨੂੰ ਫੜਿਆ ਗਿਆ ਹੈ ਲਗਭਗ 50 ਦੇ ਕਰੀਬ ਲੋਕਾਂ ਨੂੰ ਫੜਿਆ ਗਿਆ ਜਿਦੇ ਵਿੱਚ ਮਾਈਨਰ ਵੀ ਨੇ ਔਰਤਾਂ ਵੀ ਨੇ ਅ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ ਜਾਂ ਹੁਣੇ ਮਾਮਲਾ ਕਰੋਂ ਤੱਕ ਸੋਝਣ ਦੇ आसार ਨੇ ਮੇਖੂ ਮੈਂ ਮੈਂ ਇਹ ਹੀ ਕਿਹਾ ਸੀਗਾ ਕਿ ਜਿਹੜੇ ਤਾਂ ਮਾਈਨਰ ਹੈ 18 ਸਾਲ ਤੋਂ ਘੱਟ ਨੇ ਬੱਚੇ ਨੇ ਉਹਨਾਂ ਨੂੰ ਔਰਤਾਂ ਨੂੰ ਜਾਂ ਜਿਹੜੇ ਮਤਲਬ ਹੈ ਹੀ ਨਹੀਂ ਸੀ ਉਹਨਾਂ ਨੂੰ ਵੀ ਕਈਆਂ ਨੂੰ ਫੜ ਲਿਆ ਗਿਆ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ ਜਿੰਨੇ ਵੀ ਪੀੜਤ ਲੋਕ ਨੇ ਜਾਂ ਜਿਹੜੇ ਵੀ ਇਸ ਕੇਸ ਦੇ ਵਿੱਚ ਹੋਏ ਨੇ ਉਹਨਾਂ ਨੂੰ ਮੈਂ ਪਰਸਨਲੀ ਤੌਰ ਤੇ ਵੀ ਮਿਲੂੰਗਾ ਤੇ ਉਹਨਾਂ ਨੂੰ ਜੋ ਵੀ ਉਹਨਾਂ ਦੀ ਸਹਾਇਤਾ ਕਰ ਸਕਦੇ ਉਹ ਵੀ ਕਰਾਂਗੇ ਤੇ ਪਰ ਇਹ ਦੋਨਾਂ ਤਰ੍ਹਾਂ ਦਾ ਜਿਹੜਾ ਇਹ ਮਸਲਾ ਇਹਨਾਂ ਦੋਨਾਂ ਤਰ੍ਹਾਂ ਨੂੰ ਬਿਠਾ ਕੇ ਮੈਂ ਕਹਿੰਦਾ ਇਹਨੂੰ ਸੌਲਟ ਆਊਟ ਕਰਕੇ ਤਾਂ ਖਤਮ ਕੀਤਾ ਜਾਵੇ ਤਾਂ ਕਿ ਜਿਹੜੇ ਪਿੰਡ ਦੇ ਵਿੱਚ ਭਾਈਚਾਰਾ ਉਬਲਿਆ ਰਹੇ ਆਪ ਕਿਸੇ ਵੱਧ ਤੋਂ ਵੱਧ ਘਾਰੀਆਂ ਨਾਲ ਵੀ ਗੱਲ ਹੋਈ ਹੈ ਜਾਂ ਐਸਐਸਪੀ ਨਾਲ ਜੀ ਹਾਂਜੀ ਮੈਂ ਕੀਤੀ ਸੀਗੀ ਗੱਲ ਸੋ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਵੀ ਆ ਜਿਹੜੇ ਬੱਚੇ ਆ ਜਾਂ ਔਰਤਾਂ ਜਾਂ ਕੁਝ ਜਿਹੜੇ ਬੰਦੇ ਆ ਜਿਹੜੇ ਬਿਨਾਂ ਗੱਲ ਤੋਂ ਫੜੇ ਗਏ ਆ ਸੋ ਉਹਨਾਂ ਨੂੰ ਛੱਡ ਦਿੱਤਾ ਜਾਵੇ ਲੀਨੀਅਟ ਰੱਖਿਆ ਜਾਵੇ ਉਹਨਾਂ ਨੂੰ ਤੇ ਤਾਂ ਕਿ ਜਿਹੜਾ ਪਿੰਡ ਦੇ ਵਿੱਚ ਸ਼ਾਂਤੀ ਹੋ ਜਿਹੜੀ ਬਣੀ ਰਹੇ ਸੋ ਇਹ ਵੀ ਸੀਗਾ ਵੀ ਇਸ ਕੇਸ ਨੂੰ ਜਲਦ ਤੋਂ ਜਲਦ ਸੌਟ ਆਊਟ ਕਰਕੇ ਦੋਨੇ ਧਿਰਾਂ ਦਾ ਸਮਝੌਤਾ ਕਰਾ ਕੇ ਤੇ ਪਿੰਡ ਚ ਭਾਈਚਾਰਾ ਜਿਹੜਾ ਉਹ ਬਰਕਰਾਰ ਰੱਖਿਆ ਜਾਵੇ ਠੀਕ ਹੈ ਸਾਰਾ